ਜੀ।
ਸਮਾਣਾ ਪਟਿਆਲਾ ਰੋਡ ਤੇ ਸਕੂਲ ਵੈਨ ਇਨੋਵਾ ਗੱਡੀ ਸੀਗੀ ਦਾ ਟਿੱਪਰ ਨਾਲ ਐਕਸੀਡੈਂਟ ਹੋਇਆ ਤੇ ਕੈਜੂਅਲਟੀ ਦੀ ਖਬਰ ਹੈ ਜੀ।
ਓ ਹੋ ਹੋ।
ਰੱਬ ਮਿਹਰ ਕਰੇ ਜੀ।
ਵਾਹਿਗੁਰੂ।
ਬਹੁਤ ਦੁਖਦਾਇਕ ਖਬਰ ਆ ਰਹੀ ਹੈ ਤੇ ਇਹੋ ਜਿਹੀ ਖਬਰ ਕੋਈ ਪਲਾਂਟ ਨਹੀਂ ਕਰਦਾ ਹੁੰਦਾ, ਬੱਚਿਆਂ ਨਾਲ ਜੁੜੀ ਖਬਰ ਹੈ।
ਜੀ।
ਠੀਕ ਹੈ ਜੀ, ਕੁਝ ਮੌਤਾਂ ਦੀ ਖਬਰ ਹੈ, ਚਲੋ ਇੰਤਜ਼ਾਰ ਕਰਦੇ ਹਾਂ ਕਿ ਇਸ ਗੱਲ ਦੀ ਪੁਸ਼ਟੀ ਹੋ ਜਾਵੇ। ਪਰ ਆ ਟਿੱਪਰਾਂ ਟੁੱਪਰਾਂ ਵਾਲਾ ਤੇ ਮੈਂ ਤੇ ਪਹਿਲਾਂ ਹੀ ਕਹਿ ਚੁੱਕਾ ਸਰ, ਆਹ ਜਿਹੜੇ ਟਿੱਪਰ ਆ ਨਾ, ਆ ਆਪਣਾ ਬਣਦੇ ਆ, ਕੀ ਇਹਨੂੰ ਬੋਲਦੇ ਆ ਆਪਾਂ?
ਡਿਫੈਂਸ ਰੋਡ ਦੀ ਗੱਲ ਕਰਦੇ ਹੋ?
ਨਹੀਂ, ਆ ਜਿਹੜਾ ਉੱਥੇ ਚੱਕਿਆ ਇਹਨਾਂ ਨੇ ਆ ਰਥੜੀਆਂ ਦੇ ਕੋਲੋਂ ਪੁਲ, ਫਲਾਈਓਵਰ ਜਿਹਾ।
ਜੀ।
ਸਰ, ਇਹ ਕੰਮ ਚਲਦਿਆਂ ਚਲਦੇ ਇੱਥੋਂ ਤੱਕ ਆਉਂਦੇ ਆਉਂਦੇ ਦੋ ਤਿੰਨ ਬੰਦੇ ਮਾਰ ਚੁੱਕੇ ਸੀ ਟਿੱਪਰਾਂ ਵਾਲੇ।
ਬਿਲਕੁਲ, ਉਹ ਬਣ ਵੀ ਇਸ ਤਰ੍ਹਾਂ ਦਾ ਐਂਗਲ ਜਿਹਾ ਗਿਆ ਨਾ ਉੱਥੇ, ਇਸ ਕਰਕੇ।
ਹਾਂਜੀ।
ਖੈਰ ਜੀ, ਇਹ ਬਹੁਤ ਖਤਰਨਾਕ ਹੈ ਔਰ ਵਾਹਿਗੁਰੂ ਮਿਹਰ ਕਰੇ ਜੀ। ਇਸ ਤਰ੍ਹਾਂ ਦੀ ਕੋਈ ਖਬਰ ਹੀ ਜਿਹੜੀ ਸੁਣਨੀ ਜਾਂ ਗੱਲ ਕਰਨੀ ਖਤਰਨਾਕ ਲੱਗਦੀ ਹੁੰਦੀ ਹੈ।
ਬਿਲਕੁਲ ਜੀ, ਹਾਂਜੀ। Patiala school van accident near Samana road, many students killed. Patiala ਦਾ ਹੀ ਇੱਕ ਲੋਕਲ ਕਹਿ ਲਓ ਕਿ ਇਹ ਨਿਊਜ਼ ਚੈਨਲ ਹੈ ਜਿਹੜਾ ਕਿ ਪੁਸ਼ਟੀ ਕਰ ਰਿਹਾ, ਪਰ ਹਾਲੇ ਤੱਕ ਮੌਤਾਂ ਦੀ ਪੁਸ਼ਟੀ ਨਹੀਂ, ਪਰ ਇਨੋਸੈਂਟ ਬੱਚੇ ਮਰ ਗਏ ਨੇ ਜੀ।
ਓ ਹੋ ਹੋ, ਸੱਚੀ ਸੱਚੀ।
ਲਾਸ਼ਾਂ ਦੇ ਵਿਜ਼ੂਅਲ ਵੀ ਹੈਗੇ ਨੇ ਸਾਡੇ ਕੋਲ। ਤੋਂ ਭਾਈ ਇਹ ਇੱਕ ਬਹੁਤ ਹੀ ਦੁਖਦ ਖਬਰ ਹੈ, ਬਹੁਤ ਦੁਖਦ ਖਬਰ ਹੈ। ਛੋਟੇ ਛੋਟੇ ਬੱਚੇ, ਹੋ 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 ਹੋ, ਮੈਂ ਤੇ ਕੰਬ ਗਿਆ ਜੀ ਡੈੱਡ ਬਾਡੀਜ਼ ਦੇਖ ਕੇ।
ਹੂੰ
ਤੇ ਵਾਕਿਆ ਜੀ ਇਨੋਵਾ ਹੀ ਵੈਨ ਹੈ, ਜਿਵੇਂ ਸਾਡੇ ਕਿਸੇ ਕਮੈਂਟ ਵਾਲੇ ਸੱਜਣ ਨੇ ਦੱਸਿਆ ਸੀਗਾ। ਬਹੁਤ ਬੁਰੀ, ਬਹੁਤ ਬੁਰੀ ਹਾਲਤ ਹੈ ਜੀ।
ਹੂੰ
ਸਾਡੀ ਟੈਕਨੀਕਲ ਟੀਮ ਨੇ ਵਿਜ਼ੂਅਲ ਭੇਜ ਦਿੱਤੇ ਨੇ। ਤਾਂ ਬਹੁਤ ਵੱਡਾ ਨੁਕਸਾਨ ਹੋ ਗਿਆ ਜੀ, ਬਹੁਤ ਵੱਡਾ ਨੁਕਸਾਨ ਹੋ ਗਿਆ ਬਈ, ਕੁਝ ਸ਼ਬਦ ਹੀ ਨਹੀਂ ਹੈ ਮੈਨੂੰ ਤਾਂ, ਮੈਂ ਤਾਂ ਨਿਸ਼ਬਦ ਹੋ ਗਿਆ ਜੀ।
ਉਹ ਹੂੰ ਹੂੰ ਬਿਲਕੁਲ। ਹੂੰ
ਪਹਿਲਾਂ ਜੰਗ ਵਾਲੀਆਂ ਖਬਰਾਂ ਕਰ ਰਹੇ ਸੀਗੇ, ਯਕਦਮ ਇੱਕ ਐਸੀ ਖਬਰ ਕਿ ਧੁਰ ਅੰਦਰ ਤੱਕ ਹਿੱਲ ਗਿਆ ਜੀ ਉਹ ਵਿਜ਼ੂਅਲ ਦੇਖ ਕੇ
ਹੂੰ ਬਿਲਕੁਲ, ਨਿੱਕੇ ਨਿੱਕੇ ਬੱਚੇ ਕਿੰਨੇ ਮੋਹ ਨਾਲ, ਸ਼ੌਂਕ ਨਾਲ, ਲਾਡਾਂ ਨਾਲ ਤੋਰੇ ਹੁੰਦੇ ਨੇ ਤਿਆਰ ਕਰਕੇ, ਪਰ ਇਹੋ ਜਿਹੇ ਮੌਕਿਆਂ ਤੇ ਆਪਾਂ ਕਿਤੇ ਜ਼ੋਰ ਹੀ ਨਹੀਂ ਚਲਾ ਸਕਦੇ ਹੁੰਦੇ ਕੁਛ, ਨਾ ਅਰਦਾਸ ਹੀ ਕਰ ਸਕਦੇ ਹੁੰਦੇ।
ਜੀ। ਪਰ ਇਹ ਟਿੱਪਰ ਟੁੱਪਰ ਹੈ ਜੀ ਨਾ, ਪਲੀਜ਼ ਮੈਂ ਤੇ ਬੇਨਤੀ ਕਰੂੰਗਾ ਮਾਨ ਸਾਹਿਬ ਨੂੰ, ਇਹਨਾਂ ਨੂੰ ਹਟਾਓ ਜੀ, ਪਲੀਜ਼ ਹਟਾਓ ਇਹਨਾਂ ਨੂੰ।
ਜੀ।
ਕੋਈ ਇਹਨਾਂ ਦਾ ਰਾਤ ਰੂਤ ਦਾ ਰੂਟ ਕਰ ਦਿਓ ਜੀ, ਕੋਈ ਬਦਲਵਾਂ ਕਰ ਦਿਓ। ਬਹੁਤ ਤੰਗ ਕਰਦੇ ਇਹਨਾਂ, ਸਾਡਾ ਸੜਕੀ ਢਾਂਚਾ ਖਾ ਲਿਆ ਇਹਨਾਂ, ਸਾਡੇ ਬੱਚੇ ਖਾ ਲਏ ਜੀ ਇਹਨਾਂ ਨੇ, ਸਾਡੀਆਂ ਕੀਮਤੀ ਜਾਨਾਂ ਖਾ ਲਈਆਂ ਜੀ।
ਹੂੰ
ਇਹ ਸਾਡਾ ਵਕਤ ਤਾਂ ਖਾਂਦੇ ਹੀ ਖਾਂਦੇ ਆ, ਪਿੱਛੇ ਆਉਂਦੇ ਸਾਡਾ ਸਿਰ ਤੇ ਖਾਂਦੇ ਹੀ ਖਾਂਦੇ ਆ, ਇਹ ਸਾਡੇ ਨੰਨੇ ਮੁੰਨੇ ਵੀ ਖਾ ਰਹੇ ਆ।
ਹੂੰ ਬਿਲਕੁਲ, ਇੱਕ ਇੱਕ ਚਿਰਾਗ ਹੁੰਦਾ ਮਿੰਟੂ ਜੀ, ਅੱਜ ਕੱਲ੍ਹ ਘਰਾਂ 'ਚ ਕੁਛ ਨਹੀਂ ਹੁੰਦਾ।
ਪਲੀਜ਼ ਇਹਨਾਂ ਨੂੰ ਬੰਦ ਕਰ ਦਿਓ ਯਾਰ, ਬੰਦ ਕਰ ਦਿਓ। ਟੈਕਸ ਬੱਸਾਂ ਤੇ ਵੱਧ ਲਾ ਲਓ, ਸਕੂਲਾਂ ਤੇ ਹੋਰ ਲਾ ਲਓ, ਆਮ ਬੰਦੇ ਤੇ ਲਾ ਲਓ, ਇਹਨਾਂ ਨੂੰ ਬੰਦ ਕਰੋ ਪਲੀਜ਼, ਬੰਦ ਕਰੋ ਯਾਰ।
ਹੂੰ
ਆ ਕਿੱਥੋਂ ਕਿੱਥੋਂ ਭਰੋਗੇ ਤੁਸੀਂ?
ਜੀ।
ਇਹ ਇਹਨਾਂ ਮਾਪਿਆਂ ਦੇ ਇਹ ਜਿਹੜੇ ਦੀਵੇ ਬੁਝ ਗਏ, ਇਹਨਾਂ 'ਚ ਕਿੱਥੇ ਤੇਲ ਪਾਓਗੇ ਯਾਰ? ਪਲੀਜ਼ ਇਹਨਾਂ ਨੂੰ ਰੋਕੋ ਯਾਰ, ਮੇਰੀ ਬੇਨਤੀ ਹੈ, ਰੋਕੋ।
ਉਹੀ ਹੈ ਨਾ, ਅੱਜ ਕੱਲ੍ਹ ਤਾਂ ਇੱਕ ਇੱਕ ਬੱਚਾ ਹੁੰਦਾ ਜੀ, ਇੱਕ ਇੱਕ ਬੱਚਾ ਉਹੀ ਚਿਰਾਗ ਹੁੰਦਾ ਘਰਾਂ।
ਅੰਨੇ ਵਾਹ ਇਹ ਸੜਕਾਂ ਤੇ ਅੱਤਵਾਦੀ ਤੁਰੇ ਫਿਰਦੇ ਆ। ਤੁਹਾਡੀ ਐਸਐਸਐਫ ਨੇ ਵਧੀਆ ਕੰਮ ਕੀਤਾ, ਰੋਡ ਐਕਸੀਡੈਂਟਾਂ 'ਚ ਮੌਤਾਂ ਦੀ ਗਿਣਤੀ ਘਟਾਈ ਹੈ ਯਾਰ, ਪਰ ਆਹ ਟਿੱਪਰ ਜਿਹੜੇ ਆ ਬਹੁਤ ਖਤਰਨਾਕ ਹੈ ਜੀ।
ਜੀ ਮਿੰਟੂ ਜੀ, ਬਿਲਕੁਲ। ਸੱਚਮੁੱਚ ਦੋਸਤੋ, ਬਹੁਤ ਦੁਖਦਾਈ ਖਬਰ ਹੈ, ਬਹੁਤ ਦੁਖਦਾਈ ਖਬਰ ਹੈ।
ਪਰ ਚਲੋ ਆਪਾਂ ਜਿਸ ਕੰਮ 'ਚ ਬੈਠੇ ਹਾਂ ਬਈ ਇਹ ਵੀ ਹੁਣ ਗੱਲਾਂ ਕਰਨੀਆਂ ਜ਼ਰੂਰੀ ਨੇ। ਥੋੜ੍ਹਾ ਸਮਾਂ ਆਪਣੇ ਕੋਲ ਹੈ, ਉਹ ਵੀ ਗੱਲਾਂ ਕਰ ਰਹੇ ਹਾਂ। ਮਾਨ ਸਾਹਿਬ ਦੀ ਗੱਲ ਹੋਈ, ਚਲੋ ਇਹ ਤੇ ਦੁਆ ਆਪਾਂ ਕਰਦੇ ਹਾਂ ਕਿ ਭਾਈ ਨੁਕਸਾਨ ਘੱਟ ਤੋਂ ਘੱਟ ਹੋਵੇ। ਐਕਸੀਡੈਂਟ ਹੋ ਗਿਆ, ਨੁਕਸਾਨ ਤੇ ਹੁਣ ਦਿਸ ਰਿਹਾ ਹੈ, ਵੀਡੀਓਜ਼ ਆ ਰਹੀਆਂ ਨੇ ਸਾਹਮਣੇ। ਪਰ ਮਾਨ ਸਾਹਿਬ ਨੂੰ ਇਹ ਵੀ ਬੇਨਤੀ ਹੈ ਵੀ ਇਹਨਾਂ ਚੀਜ਼ਾਂ ਧਿਆਨ ਦਿਓ।